ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਨਾਲ ਹੀ ਪਿੰਡ ਪੰਜਗਰਾਈ ਕਲਾਂ ਹੈ, ਉਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਸਰਾਂ ਜਰਸੀ ਫਾਰਮ, ਇੱਥੇ ਜ਼ਿਆਦਾਤਰ ਜਰਸੀ ਵਹਿੜਾਂ ਆਉਂਦੀਆਂ ਵਿਕਰੀ ਵਾਲੀਆਂ, ਪਰ ਨਾਲ ਹੁਣ HF ਵੀ ਬਾਈ ਕਾਫੀ ਲਿਆਉਣ ਲੱਗ ਗਿਆ। ਅੱਜ ਦੀ ਵੀਡੀਓ ਦੇ 8 ਨਗ ਹੈ, ਜਿਹਦੇ ਚੋਂ 6 ਜਰਸੀ ਪੱਖ ਦੇ ਰਹਿਣਗੇ ਤੇ 2 ਗਾਵਾਂ HF breed ਦੀਆਂ ਹੋਣਗੀਆਂ। HF ਦੇ ਵਿੱਚ ਇੱਕ ਗੱਭਣ ਵੱਛੀ ਤੇ ਇੱਕ ਵੈੜ ਸੂਈ ਵੀ ਆ ਤਾਜੀ, ਬੱਚਾ ਵੀ ਇਹਨੇ ਵੱਛੀ ਨੂੰ ਜਨਮ ਦਿੱਤਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਨਗ ਜਿਹੜਾ ਜੱਚ ਗਿਆ ਉਹਦੀ ਤਸੱਲੀ ਕਰਨ ਦਾ ਤੁਹਾਡਾ ਹੱਕ ਹੈ, ਜ਼ਰੂਰ ਕਰਿਓ, ਆ ਕੇ ਆਪਦੀ ਸਮਝ ਨਾਲ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ, ਪਹਿਲਾਂ ਆਪਾਂ ਸ਼ੁਰੂਆਤ ਕਰਾਂਗੇ HF ਤੋਂ, ਜਰਸੀ ਜਿਹੜੀਆਂ ਉਦੋਂ ਬਾਅਦ ਚ ਤੁਹਾਨੂੰ ਦਿਖਾ ਦੇਣੀਆਂ। ਸੰਦੀਪ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, HF ਤਾਂ ਹੁਣ ਰੂਟੀਨ 'ਚ ਹੀ ਆਉਣ ਲੱਗ ਗਈ ਹੈ ਨਾ?
ਹਾਂਜੀ ਹਾਂਜੀ ਬਾਈ। ਨਾਲ
ਪਹਿਲੇ ਨੰਬਰ ਤੇ ਜਿਹੜੀ ਵੈੜ ਆ ਬਾਈ, ਕਿੰਨਵਾਂ ਸੂਆ?
ਇਹ ਬਾਈ ਮੂੰਹੋਂ ਦੋ ਦੰਦ ਆ ਜੀ ਤੇ ਪਰਸੋਂ ਦੀ ਸੂਈ ਵੀ ਆ ਜੀ।
ਠੀਕ ਹੈ।
ਜਿਹੜਾ ਹੁਣ ਬੋਲਾ ਬਾਈ 15 ਤੋਂ ਬਾਹਰ ਹੋਊਗਾ ਜੀ।
ਵੱਛੀ ਇਹਦੇ ਨਾਲ?
ਹਾਂਜੀ, ਵੱਛੀ ਆ ਜੀ ਇਹਦੇ ਪਿੱਛੇ, 40433 ਦੀ ਵੱਛੀ ਆ ਬਾਈ ਇਹੀ ਹੈ।
ਰੇਟ ਕੀ ਰੱਖਦੇ ਹੋ ਇਹਦਾ ਸੰਦੀਪ ਬਾਈ?
ਰੇਟ ਫੋਨ ਤੇ ਆ ਜੀ।
ਖੋਲੀ ਨੂੰ। ਦੋਸਤੋ, ਪਹਿਲਾ ਸੂਆ ਸੂਈ, ਦੋ ਦੰਦ ਮੂੰਹੋਂ, ਦਿਨ ਅਜੇ ਤੀਜਾ ਚੌਥਾ ਹੀ ਬਣਦਾ, 15 ਕਿਲੋ ਵਾਂਗੂ ਬੌਲੇ ਤੋਂ ਸ਼ੁਰੂਆਤ ਹੈ। ਵੱਛੀ ਨੂੰ ਜਨਮ ਦਿੱਤਾ ਹੈ। 40433 ਨੰਬਰ ਬੁੱਲ ਹੈ, ਡੈਨਮਾਰਕ ਦਾ ਬਾਈ ਦੱਸਦਾ ਜਿਹਦੀ ਵੱਛੀ ਹੈ। ਤੁਸੀਂ ਇਸ ਗਾਂ ਨੂੰ ਦੇਖੋ, ਇਹਦਾ ਸਟਰਕਚਰ ਦੇਖੋ, ਥਣ ਹੱਥੀਂ ਚੁਆਈ ਵਾਲਿਆ, ਹਵਾਨਾ ਅੱਗੋਂ ਪਿੱਛੋਂ ਚੰਗਾ ਦਿਸਦਾ। ਹਾਈਟ ਸੋਹਣੀ ਹੈ ਦੋਸਤੋ ਉਮਰ ਦੇ ਹਿਸਾਬ ਤੇ। ਬਾਕੀ ਪਾਸ ਤੁਸੀਂ ਕੋਲ ਖੜ ਕੇ ਕਰਨਾ, ਮੀਡੀਅਮ ਹਾਈਟ ਮੰਨ ਲਿਓ ਜਾਂ ਤੁਸੀਂ ਆ ਕੇ ਦੇਖ ਲਿਓ, ਪਾਸ ਕਰ ਲਿਓ। ਸੋਹਣਾ ਰੰਗ ਦੋਸਤੋ, ਬਲੈਕ ਰੰਗ ਜ਼ਿਆਦਾ ਥੋੜਾ ਜਿਹਾ, ਪਰ ਵੱਛੀ ਸਾਫ ਸੁਥਰੀ ਹੈ ਥੱਲੇ ਦੀ ਵੀ। ਸੋ ਪਹਿਲਣ ਦੋ ਦੰਦ ਤਾਜੀ ਸੂਈ ਹੋਈ ਵੈੜ ਤੁਹਾਨੂੰ ਦਿਖਾ ਰਿਹਾ। ਚੰਗਾ ਢਾਂਚਾ ਹੈ, ਪੱਕੇ ਜੇ ਹਵਾਨੇ ਦੀ ਹੈ, ਹਵਾਨਾ ਕਦੇ ਵੀ ਥੱਲੇ ਨੂੰ ਲਮਕਦਾ ਨਹੀਂ। ਥਣ ਹੱਥੀਂ ਚੁਆਈ ਵਾਲਾ ਹੁਣੇ ਹੀ ਦਿਸਦਾ, ਹਾਲਾਂਕਿ ਜੇ ਦਿਨ ਜਦੋਂ ਪੈਣਗੇ ਨਿਖਰੂਗੀ ਹੋਰ ਥਣਾਂ ਵਾਲੇ ਪੱਖ ਤੋਂ।
ਚੋਣ ਚ ਵੀ ਬਾਈ ਬਹੁਤ ਠੰਡੀ ਸੀਲ ਸੁਭਾਅ ਜੀ, ਨਿਆਣਾ ਲਾਵੇ ਨਾ ਲਾਵੇ ਜੀ।
ਠੀਕ ਹੈ।
ਜਿਵੇਂ। ਹਾਂਜੀ ਹਾਂਜੀ।
ਸੰਦੀਪ, ਜਿਹੜੀ ਇਹ 2 ਨੰਬਰ ਤੇ
ਇਹ ਵੀ ਦੋ ਦੰਦ ਦੀ ਵੱਛੀ ਆ ਬਾਈ, ਇਹਦੇ 5-4 ਦਿਨ ਬਾਕੀ ਆ ਬਾਈ ਅੱਜ ਜੀ।
ਠੀਕ ਹੈ, ਖੋਲੀ। ਦੋਸਤੋ, 5-4 ਦਿਨ ਲਊ ਹੈ, ਦੋ ਦੰਦ, ਥਣ ਹੱਥੀਂ ਚੁਆਈ ਵਾਲਾ ਰੱਖੂਗੀ, ਢਾਂਚਾ ਸੋਹਣਾ ਹੈ। ਹਜੇ ਦਿਨ ਪਏ ਆ, ਹਵਾਨਾ ਚੰਗਾ ਬਣਾਉਣਾ ਸ਼ੁਰੂ ਕਰਤਾ, ਚੰਗੀ ਨਿਖਰੂਗੀ ਵੈੜ ਇਹ। ਰੰਗ ਰੂਪ ਵੀ ਸੋਹਣਾ ਹੈ, ਡੱਬੀ ਵੱਛੀ।
ਇਹ ਵੀ ਪਹਿਲਣ ਹੈ, ਦੋ ਦੰਦ ਹਜੇ, ਦਿਨ ਹਜੇ ਲੈਂਦੀ ਹੈ ਸੂਣ ਚ, ਚੰਗੀ ਥੱਲੋਂ ਬਣਦੀ ਆਉਂਦੀ ਹੈ ਕਰਮਾਂ ਵਾਲੀ। ਲੈ ਚੱਲ ਬਾਈ। ਸੋ ਇਹ ਦੋ ਨਗ ਜਿਹੜੇ HF breed ਦੇ ਬਾਈ ਕੋਲ ਵਿਕਾਊ ਸੀਗੇ, ਉਹ ਤੁਹਾਨੂੰ ਦਿਖਾ ਰਿਹਾ। ਇਹਨਾਂ ਤੋਂ ਇਲਾਵਾ ਜਰਸੀ ਤੁਹਾਨੂੰ 6 ਨਗ ਦਿਖਾਉਣੇ ਆ। ਸੋ ਇਹ ਦੋਨੇ HF ਤੁਸੀਂ ਹੁਣ ਦੇਖ ਲਈਆਂ।
ਬਾਈ ਵਧੀਆ ਬੰਦਾ ਬਰੀਡਰ ਆਈ ਜੀ ਤੋਂ ਆਪਾਂ ਲਈ ਕੋਟ ਕਰੋੜ ਤੋਂ ਹੀ।
ਆਓ। ਠੀਕ ਹੈ,
ਬਲਜੀਤ ਆ ਮੁੰਡਾ, ਉਹ ਸੋਹਣਾ ਕੰਮ ਕਰਦਾ ਜੀ।
ਠੀਕ ਹੈ,
ਰਿਕਾਰਡ ਇਹਦਾ ਸਾਰਾ ਦੇ ਦਾਂਗੇ ਤੇ ਪਰ ਆਈ ਵੀ ਇਹ ਖੁੱਲੀ ਆਈ ਕਰਮਾਂ ਵਾਲੀ।
ਠੀਕ ਹੈ। ਸੋ ਦੋਸਤੋ ਚੰਗਾ ਰਿਕਾਰਡ ਬਾਈ ਕਹਿੰਦਾ ਜਿਹੜੇ ਫਾਰਮ ਚੋਂ ਇਹ ਲਈ ਹੈ। ਫਾਰਮ ਮਤਲਬ ਦੋਸਤੋ ਜਿਹਦੇ ਕੋਲ ਘਰੇ 5-7 ਪਸ਼ੂ ਰੱਖਿਆ ਅੱਜ ਦੇ ਟਾਈਮ 'ਚ ਤਾਂ ਉਹ ਵੀ ਫਾਰਮ ਹੀ ਹੈ। ਬਾਕੀ ਬਾਈ ਖੁੱਲੀਆਂ ਗਾਵਾਂ ਰੱਖਦਾ ਜਿਹੜੇ ਕੋਲ ਬਾਈ ਹੈ। ਇੱਕ ਹੋਰ ਵੈੜ ਇੱਧਰ ਤੁਹਾਨੂੰ ਦਿਖਾਉਣੇ ਆ। ਕਿੰਨਵਾਂ ਸੂਆ ਸੂਗੀ?
ਇਹ ਵੀ ਪਹਿਲਾ ਸੂਆ ਬਾਈ, ਦੋ ਦੰਦ ਦੀ, 10 ਕੁ ਦਿਨ ਬਾਕੀ ਆ ਜੀ।
ਠੀਕ ਹੈ, ਤੋਰੀ 10 ਦਿਨ ਲਊਗੀ ਦੋਸਤੋ। ਸੂਆ ਪਹਿਲਾ ਸੂਣਾ, ਦੋ ਦੰਦ ਹੈ। ਬਰੀਡ ਦੀ ਜੇ ਗੱਲ ਕਰੀਏ ਤਾਂ ਜਰਸੀ ਵਾਲਾ ਪੱਖ ਇਹਦੇ 'ਚ ਜ਼ਿਆਦਾ ਹੈ। ਰੰਗ ਸੋਹਣਾ ਹੈ, ਥਣ ਮੋਟਾ ਰੱਖੂਗੀ, ਹੱਥੀਂ ਚੁਆਈ ਵਾਲਾ ਹੋਊਗਾ। ਰੇਟ ਫੋਨ ਤੇ ਹੈ। ਥਣ ਚਾਰੇ ਹੀ ਸੋਹਣੇ ਹੈ, ਇੱਕ ਛੋਟਾ ਜਿਹਾ ਨਿਸ਼ਾਨ ਐਕਸਟਰਾ ਥਣ ਦਾ ਹੈਗਾ। ਬਾਕੀ ਥਣ ਜਿਹੜੇ ਉਹ ਦੁੱਧ ਵਾਲੇ ਜਿਹੜੇ ਉਹ ਪੂਰੇ ਵਧੀਆ ਹੱਥੀਂ ਚੁਆਈ ਵਾਲੇ ਦਿਸਦੇ ਆ।
ਤਾਰੀਫ ਬਹੁਤ ਆ ਬਾਈ ਸੁਭਾਅ ਦੀ।
ਠੀਕ ਹੈ, ਦਿਖਾਈ ਥਣ ਇਹਦੇ ਮੁੰਡੇ।
ਵੇਖੋ
ਦੋਸਤੋ ਬਾਕੀ ਥਣ ਤੁਸੀਂ ਦੇਖ ਲਓ, ਜਿਹੜਾ ਮੈਂ ਛੋਟਾ ਜਿਹਾ ਨਿਸ਼ਾਨ ਕਿਹਾ ਸੀ ਉਹ ਤੁਸੀਂ ਉੱਪਰ ਦੇਖ ਸਕਦੇ ਹੋ ਪਿਛਲੇ ਥਣਾਂ ਤੇ। ਠੀਕ ਹੈ ਬਾਈ। ਸੰਦੀਪ, ਇਦੋਂ ਅੱਗੇ ਜਿਹੜੀ ਗਾਂ ਬਾਈ?
ਇਹ ਦੂਜਾ ਸੂਆ ਸੂਣ ਵਾਲੀ ਆ ਬਾਈ, 10 ਕੁ ਦਿਨ ਇਹਦੇ ਬਾਕੀ ਆ ਜੀ।
ਠੀਕ ਹੈ। ਸੋ ਦੋਸਤੋ ਸੂਆ ਦੂਜਾ ਬਾਈ ਕਹਿੰਦਾ ਸੂਊਗੀ, 10 ਦਿਨ ਹਜੇ ਲੈ ਜੂਗੀ ਸੂਣ ਦੇ ਵਿੱਚ। ਛੋਟੇ ਕੱਦ ਕਾਠ 'ਚ ਵਜਨ ਤੁਹਾਡੇ ਸਾਹਮਣੇ, ਥਣ ਹੱਥੀਂ ਚੁਆਈ ਵਾਲਾ। ਸੋ ਇਹ ਦੋ ਇਸ ਸਾਈਡ ਤੇ ਜਰਸੀ ਸੀਗੀਆਂ ਜਿਹੜੀਆਂ ਨੇੜ ਆ ਸੂਣ ਦੇ, ਹਫਤਾ 10 ਦਿਨ ਦੇ ਵਿੱਚ ਦੀ ਸੂਣ ਵਾਲੀਆਂ। ਦੋ ਤੁਹਾਨੂੰ HF ਦਿਖਾਤੀਆਂ।
ਉਹ ਵੱਛੀ ਵੀ ਇੱਥੇ ਹੀ ਲੈ ਆਉਂਦੇ ਬਾਈ, ਖੁੱਲ ਗਈ ਸੀ ਇੱਕ ਹੀ ਵੱਡੀ।
ਠੀਕ ਹੈ। 5 ਨੰਬਰ ਤੇ ਦੋਸਤੋ ਇਹ ਵੈੜ ਤੁਹਾਨੂੰ ਦਿਖਾਉਣੇ ਆ। ਇਹ ਖੁੱਲ ਗਈ ਸੀਗੀ ਤੇ ਉਹਦੇ ਕਰਕੇ ਇੱਥੇ ਫਿਰਦੀ।
ਇਹ ਵੀ ਦੋ ਦੰਦ ਆ ਬਾਈ ਤੇ ਇਹਦੇ 20-22 ਦਿਨ ਬਾਕੀ ਆ ਜੀ।
20-22 ਦਿਨ ਬਾਕੀ ਦੋਸਤੋ, ਦੋ ਦੰਦ ਵੱਛੀ, ਕੱਦ ਚੰਗਾ ਜਰਸੀਆਂ ਦੇ ਹਿਸਾਬ ਤੇ, ਲੰਬਾਈ ਚੰਗੀ ਹੈ।
ਹਾਂਜੀ ਹਾਂਜੀ।
20 ਦਿਨਾਂ ਚ ਸਾਂਭੀ ਚੰਗੀ ਜਾਊਗੀ ਜਿਹੜਾ ਵੀਰ ਖਰੀਦਣਾ ਚਾਹੇ ਤਾਂ। ਰੰਗ ਬਹੁਤ ਸੋਹਣਾ ਦੋਸਤੋ, ਗੇਰੂ ਵਰਗਾ ਜਿਹਨੂੰ ਰੰਗ ਆਪਾਂ ਕਹਿ ਦਿੰਦੇ ਆ, ਉਸ ਟਾਈਪ ਦਾ ਰੰਗ।
ਫੇਸ ਕੁਆਲਿਟੀ ਵੀ ਬਹੁਤ ਚੰਗੀ ਬਾਈ, ਇਹਨੇ ਥੋੜਾ ਜਿਹਾ ਜੀ ਨਹੀਂ ਲਾਇਆ ਦੋ ਕੁ ਦਿਨ ਹੀ।
ਅੱਛਾ,
ਹਾਂਜੀ ਹਾਂਜੀ, ਉਹਦੇ ਕਰਕੇ ਵੀ ਢਿੱਡ ਘੱਟ ਭਰਦੀ ਆ ਤੇ ਉੱਪਰਾ ਜਿਹਾ ਕਰਦੀ ਹੈ
ਠੀਕ ਹੈ। ਸੋ ਹਜੇ ਜਗ੍ਹਾ ਤੋਂ ਉੱਪਰਾ ਮੰਨਦੀ ਹੈ। 20 ਦਿਨ ਰਹਿੰਦੇ ਆ ਸੂਣ ਚ। ਹੁਣ ਇਹ ਖੁੱਲੀ ਫਿਰਦੀ ਸੀ, ਜਦੋਂ ਵੀਡੀਓ ਬਣਾਉਣ ਲੱਗੇ ਉਦੋਂ ਹੀ ਇਹਨੇ ਧਲਿਆਰਾ ਲਵਾ ਲਿਆ ਸੀ। ਸੋ ਇਹ 5 ਨਗ ਦਿਖਾਤੇ ਆ ਤੇ 3 ਇਸ ਸਾਈਡ ਤੇ ਆ ਜਰਸੀ। ਸੰਦੀਪ, ਇਹਨਾਂ ਚ ਜਿਹੜੀ ਆ ਪਹਿਲੇ ਨੰਬਰ ਤੇ ਇਧਰਲੇ ਪਾਸੇ ਦੱਸੀ ਡਿਟੇਲ ਬਾਈ ਪਹਿਲਾਂ ਵੱਛੀ ਦੀ।
ਬਾਈ। ਇਹ 9-10 ਮਹੀਨਿਆਂ ਦਾ ਬੱਚਾ ਜੀ, ਮੁੱਲ ਇਹਦਾ 25,000 ਰੁਪਈਆ ਜੀ।
ਤੋਰਦੇ ਨੂੰ ਮਾੜਾ।
ਹਾਂਜੀ ਹਾਂਜੀ, ਸਾਰਾ ਪ੍ਰੋਪਰ ਰਿਕਾਰਡ ਦੇ ਦਾਂਗੇ ਬਾਈ ਆਪਾਂ ਜੀ।
ਦੋਸਤੋ ਠੀਕ ਹੈ, 25,000 ਰੇਟ ਹੈ।
ਹਾਂਜੀ
ਉਮਰ ਛੋਟੀ ਹੈ ਹਜੇ ਬੱਚਾ, ਜੇ ਕੋਈ ਵੀਰ ਜਰਸੀ ਸਾਂਭਣੀ ਚਾਹੁੰਦਾ ਨਰੋਈ ਵੱਛੀ ਤਿਆਰ ਹੋ ਜਾਣੀ ਹੈ। 25,000 ਰੇਟ ਹੈ।
ਸਟਰਕਚਰ ਕਾਫੀ ਖੁੱਲਾ ਡੁੱਲਾ ਹੈ। ਗੱਭਣ ਹੋਰ 2-3 ਮਹੀਨਿਆਂ 'ਚ ਚੰਗੀ ਸੇਵਾ ਨਾਲ ਹੋ ਜੂਗੀ, ਜੇ ਕੋਈ ਵੀਰ ਸੰਭਾਲਣੀ ਚਾਹੁੰਦਾ। 25,000 ਇਹਦਾ ਰੇਟ ਹੈ। ਨਰੋਈ ਜਰਸੀ ਬਣੂਗੀ। ਲੱਤਾਂ ਲੁੱਤਾਂ ਦਾ ਜਿਹੜਾ ਸਾਈਜ਼ ਜਾਂ ਉੱਤੋਂ ਸਟਰਕਚਰ ਦੀ ਚੌੜਾਈ ਦੱਸਦੀ ਹੈ। ਇੱਕ ਗੱਭਣ ਵੱਛੀ ਇਦੋਂ ਅੱਗੇ।
ਬਾਈ ਇਹ ਦੋਨੇ ਹੀ ਗੱਭਣ ਆ ਜੀ, ਜੋੜੇ ਦਾ ਹੀ ਮੁੱਲ ਕਰਾਂਗੇ ਜੀ। ਇੱਕ ਇੱਕ ਮਹੀਨਾ ਬਾਕੀ ਆ ਬਾਈ, ਦੋਨੇ ਦੋ ਦੰਦ ਆ ਜੀ।
ਕੀ ਰੇਟ ਰਹੂਗਾ?
ਇਹਨਾਂ ਦਾ 1,16,000 ਰੁਪਈਆ ਜੋੜੇ ਦਾ ਮੁੱਲ ਆ ਜੀ।
ਖੋਲ ਦੇਣਾ। 1.16 ਰੇਟ ਜੋੜੇ ਦਾ ਤੇ ਇੱਕ ਇੱਕ ਮਹੀਨਾ ਬਾਕੀ ਹੈ। ਕੱਲੀ ਕੱਲੀ ਦਾ ਰੇਟ ਅਲੱਗ ਕਨਫਰਮ ਕਰ ਲਿਓ। 1.16 ਚ ਜੋੜਾ ਮਿਲ ਜੂਗਾ, ਕੁਛ ਮਾਣ ਤਾਣ ਇਹਦੇ ਚ ਹੋਊਗਾ। ਦੋ ਦੋ ਦੰਦ ਵੱਛੀਆਂ, ਦਿਨ ਲੈਂਦੀਆਂ ਹਜੇ ਇੱਕ ਇੱਕ ਮਹੀਨਾ। ਚੈੱਕ ਕਰਾਉਣੀਆਂ ਚਾਹੋ ਤਾਂ ਅੰਦਰੋਂ ਚੈੱਕ ਕਰਵਾ ਕੇ ਲੈ ਜਾਓ, ਬਾਅਦ ਚ ਲਾਂਭਾ ਕਿਸੇ ਗੱਲ ਨਾ ਦਿਓ। ਸੇਵਾ ਕਰ ਲਓਗੇ ਤਾਂ ਸਭ ਚੰਗੀਆਂ ਜਾਣਗੀਆਂ। ਥੋੜੀਆਂ ਥੋੜੀਆਂ ਲਿੱਸੀਆਂ ਦਿਸਦੀਆਂ ਤੇ ਉਹ ਕੇਅਰ ਨਾਲ ਇਹਨਾਂ ਨੇ ਹਜੇ ਇੱਕ ਮਹੀਨਾ ਬਾਕੀ ਹੈ।
ਆਹ ਤਾਂ ਖੀਰੀ ਬੱਚੀ ਆ ਬਾਈ, ਦੋ ਦੰਦ ਕੱਢਣੇ ਸ਼ੁਰੂ ਕੀਤੇ ਆ ਜੀ।
ਠੀਕ ਹੈ।
ਇਹਦੀ ਲੂਈ ਜੀ ਅਜੇ ਮੰਨ ਕੇ ਚੱਲੋ ਜਿਵੇਂ ਦੁੱਧ ਵਾਲੀ ਹੁੰਦੀ ਉਹ ਚੀਜ਼ ਆ ਜੀ।
ਓਕੇ, ਇਹਨੂੰ ਅੰਦਰ ਹੀ ਤੋਰ ਦੀ ਸੰਦੀਪ।
ਹਾਂਜੀ, ਅੰਦਰ।
ਸੋ ਇਹਦਾ ਕੱਦ ਕਾਠ ਕਾਫੀ ਚੰਗਾ ਹੈ। ਇਹ ਵੀ ਦੋ ਦੰਦ ਆ ਤੇ ਦਿਨ ਹਜੇ ਇੱਕ ਮਹੀਨਾ ਬਾਕੀ ਹੈ। ਸੋ 1.16 ਇਹਨਾਂ ਦਾ ਰੇਟ ਤੇ 25 ਉਹ ਵੱਛੀ ਦਾ ਰੇਟ ਹੈ। ਬਾਕੀ ਜਿਹੜੀਆਂ ਗਾਵਾਂ ਤੁਹਾਨੂੰ ਦਿਖਾਤੀਆਂ, ਉਹਨਾਂ ਦੀ ਕੀਮਤ ਬਾਈ ਨੇ ਫੋਨ ਤੇ ਰੱਖੀ ਹੈ। ਨਗ ਟੋਟਲ 8 ਹੈ। ਲਾਸਟ ਉੱਤੇ ਫੇਰ ਬੇਨਤੀ ਹੈ ਵੀ ਜਿਹੜਾ ਵੀ ਵੀਰ ਖਰੀਦਣਾ ਚਾਹੁੰਦਾ ਇੱਥੇ ਜ਼ਰੂਰ ਆਵੇ, ਤਸੱਲੀ ਕਰੇ, ਆਪਦੀ ਸਮਝ ਜਿਹੜੀ ਵਰਤ ਕੇ ਫੇਰ ਸੌਦਾ ਬਾਈ ਦੇ ਨਾਲ ਰਲਾ ਲੇ। ਨੰਬਰ ਸਕਰੀਨ ਉੱਤੇ ਦੋਸਤੋ ਬਾਈ ਦਾ ਚੱਲੀ ਜਾਂਦਾ। ਧੰਨਵਾਦ।